ਅੱਜ ਕਰੋੜ ਤੋਂ ਥੱਲੇ 100 ਗਜ ਦਾ ਪਲਾਟ ਨਹੀਂ ਹੈ, ਜਿਹੜਾ ਸਾਨੂੰ ਸਰਵ 2-2, 2.5-2.5 ਲੱਖ ਰੁਪਏ ਨੂੰ ਕਿੱਲਾ ਲਿਆ ਵਾ। ਜਿਹੜੇ ਕਿਸਾਨ ਹੈ, ਕਿਸਾਨ ਅੱਜ ਵੀ ਲੁੱਟੇ ਜਾ ਰਹੇ, ਕਿਸਾਨ ਪਹਿਲਾਂ ਵੀ ਲੁੱਟੇ ਜਾ ਰਹੇ ਸੀ।
ਰੂੰਗਿਆਂ ਦੇ ਹਿਸਾਬ ਤੇ ਹੋਈ ਹੈ ਜੀ, ਕਿਆ ਦੱਸੀਏ ਤੁਹਾਨੂੰ। ਸੰਨ 76 ਤੇ ਜ਼ਮੀਨ ਆ ਰਹੀ ਹੈ ਜਿੱਥੇ ਆਪਾਂ ਇਹ ਖੜੇ ਆ, 8000 ਰੇਟ ਹੈ ਇਹਦਾ।
ਐਰੋ ਸਿਟੀ ਦੇ ਵਿੱਚ 100 ਗਜ਼ ਦਾ ਪਲਾਟ ਹੈ, ਉਹ ਜਿਹੜਾ 1.5 ਕਰੋੜ ਰੁਪਏ ਦਾ ਹੈ ਤੇ ਜ਼ਿਮੀਂਦਾਰ ਨੂੰ ਏਕੜ ਦਾ 1.5 ਕਰੋੜ ਮਿਲਿਆ। ਫਿਰ ਜ਼ਿਮੀਂਦਾਰ ਵੱਲੋਂ ਰਜਿਸਟਰੀ ਕਿਸੇ ਨੇ ਨਾ ਹੋਈ, ਉਹ ਸਟਾਂਪ ਡਿਊਟੀ ਹੋਈ ਚੋਰੀ।
ਸਾਨੂੰ ਟੀਚਰਾਂ ਕਰਕੇ ਕੋਰਟਾਂ ਨੇ, ਅਦਾਲਤਾਂ ਨੇ ਪੈਸੇ ਦਏ ਆ, ਹਾਲ ਤੱਕ ਲੋਕਾਂ ਦੇ ਜਿਹੜੇ ਹੈਗੇ। ਅੱਛਾ, ਜਦੋਂ ਪਹਿਲੇ ਮਿਲਦੇ ਆ, ਉਹ ਪਿਛਲੇ ਖਾਈ ਜਾਂਦੇ। ਕੋਈ ਪੈਸਾ ਲੋਕਾਂ ਕੋਲ ਇਕੱਠਾ ਨਹੀਂ ਹੋਇਆ, ਕੋਈ ਕੁਝ ਨਹੀਂ ਹੋਇਆ। ਜਦੋਂ 4 ਲੱਖ ਮਿਲ ਗਿਆ, 4 ਖਾ ਲਿਆ, 5 ਮਿਲ ਗਿਆ, 5 ਖਾ ਲਿਆ।
ਜੇ ਅੱਜ ਜ਼ਮੀਨ ਹੁੰਦੀ, ਮੈਨੂੰ ਲੱਗਦਾ ਕਰੋੜਪਤੀ ਹੋਣਾ ਸੀ ਤੁਸੀਂ ਮੋਹਾਲੀ ਦੇ।
100 ਕਰੋੜ ਦਾ ਕਿੱਲਾ ਜਿਵੇਂ ਇਹ ਵੇਚ ਰਹੇ ਆ, ਸ਼ਾਇਦ ਇਹ ਸਾਰੇ ਸਾਡੇ ਸਾਥੀ ਵੀ 100-100 ਕਰੋੜ ਦਾ ਕਿੱਲਾ ਵੇਚਦੇ।
400 ਮੀਟਰ ਤੁਹਾਡੀ ਦੂਰ ਅਕਾਲੀ ਦਲ ਦਾ ਅੱਜ ਧਰਨਾ ਲਾ ਰਿਹਾ, ਉਹ ਕਹਿ ਰਿਹਾ ਕਿ ਇਹ ਲੁੱਟ ਕੇ ਲੈ ਜਾਣਗੇ Punjab ਦੀਆਂ ਜ਼ਮੀਨਾਂ, ਇਹਨਾਂ ਤੋਂ ਬਚੋ।
ਆਹ ਜਿਹੜੀ ਕਿਸਾਨਾਂ ਦੀ ਲੁੱਟ ਹੋਈ ਵੀ ਆ, ਜਿਹਦੀਆਂ ਸੁਪਰੀਮ ਕੋਰਟ ਦੇ ਹੁਕਮਾਂ ਮੁਤਾਬਕ ਵੀ ਨਹੀਂ ਚੱਲਿਆ। ਆਹ 10-10 ਸਾਲ ਪਹਿਲਾਂ ਅਸੀਂ ਖਬਰਾਂ ਲਾਈ ਵੀ ਆ। ਇਹੀ ਸਰਕਾਰ ਜਦੋਂ ਖੁਦ ਬਾਦਲ ਜਦੋਂ ਖੁਦ ਚੇਅਰਮੈਨ ਸੀ, ਅਸੀਂ ਜਿਹੜਾ ਹੈਗਾ ਚੇਅਰਮੈਨ ਦੇ ਤੌਰ ਤੇ ਤਾਂ ਇਹਨੂੰ ਜਾ ਕੇ ਹਾਈ ਕੋਰਟ ਤੋਂ ਆਰਡਰ ਕਰਾ ਕੇ ਤਾਂ ਉਹ ਗਰੀਬਾਂ ਨੂੰ 5-5 ਮਰਲੇ ਦੇ ਪਲਾਟ ਦਵਾਏ।
ਹੁਣ ਜਿਹੜੀ ਲੈਂਡ ਪੂਲਿੰਗ ਦੀ ਸਰਕਾਰ ਜਿਹੜੀ ਪਾਲਿਸੀ ਬਣਾਈ ਹੈ, ਉਹ ਆਪਣੇ ਵੱਲੋਂ ਬਣਾਈ ਗਈ ਹੈ ਤੇ ਕਿਸੇ ਜ਼ਿਮੀਂਦਾਰ ਕਿਸਾਨ ਤੋਂ ਕੋਈ ਸਹਿਮਤੀ ਨਹੀਂ ਲਈ ਗਈ।
ਪਿੰਡ ਕੁੰਬੜੇ ਦੇ ਐਸਸੀ ਪਰਿਵਾਰ ਸੀ 40, ਜਿਨ੍ਹਾਂ ਦੇ 5-5 ਮਰਲੇ ਦੇ ਅਕਵਾਇਰ ਹੋ ਗਏ ਸੀ ਵਾੜੇ, ਉਹਨਾਂ ਨੂੰ ਪਲਾਟ ਨਹੀਂ ਦਿੰਦੇ ਸੀ। ਅਸੀਂ ਸਰਕਾਰਾਂ ਕੋਲ ਗਏ, ਅਕਾਲੀਆਂ ਦੀ ਸਰਕਾਰ ਸੀ, ਚੇਅਰਮੈਨ ਖੁਦ ਬਾਦਲ ਸੀ ਉਸ ਟਾਈਮ। ਅਸੀਂ ਇਹਨਾਂ ਕੋਲ ਗਏ, ਇਹਨਾਂ ਨੇ ਸਾਡੀ ਕੋਈ ਸੁਣੀ ਨਹੀਂ, ਮਾਨਯੋਗ ਸਾਨੂੰ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਿਆ। ਜ਼ਮੀਨ ਅਕਵਾਇਰ ਹੋਈ ਸੀ, ਜਿਵੇਂ ਰਾਧਾ ਸਵਾਮੀ ਸਤਸੰਗ ਘਰ ਨੂੰ ਹੈ, ਉਹਨਾਂ ਨੇ ਜ਼ਮੀਨ ਮੌਲੀ ਖਰੀਦੀ ਸੀ 5.5 ਨੂੰ। ਜਦੋਂ ਸਰਕਾਰ 3.5 ਨੂੰ ਲੈਂਦੀ ਸੀ, ਉਹਨਾਂ ਨੇ 5.5 ਨੂੰ ਮੌਲੀ ਜਿਹੜੀ ਖਰੀਦ ਲਈ ਸੀ। ਲੋਕਾਂ ਤੋਂ ਦਾਨ ਲਿਖਾਈ, ਕਿਵੇਂ ਲਿਖਾਈ, ਕੀ ਕਰਿਆ, ਉਹਨਾਂ ਨੂੰ ਇੱਕ ਸੈਕਟਰ ਪੂਰਾ ਕੱਟ ਕੇ ਜਿਹੜਾ ਹੈਗਾ ਸੈਕਟਰ 76 ਚ ਦੇਤਾ, ਜਿਹੜੀ ਡੀਸੀ ਕੰਪਲੈਕਸ ਹੈ ਉਹਦੇ ਨਾਲ ਕਰਕੇ ਸੈਕਟਰ ਦੇਤਾ।
Punjab ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਦੀ ਵੱਡੇ ਪੱਧਰ ਤੇ ਚਰਚਾ ਚੱਲ ਰਹੀ ਆ। ਸੰਯੁਕਤ ਕਿਸਾਨ ਮੋਰਚਾ ਸਮੇਤ ਕਈ ਕਿਸਾਨ ਜਥੇਬੰਦੀਆਂ ਇਸ ਦਾ ਵਿਰੋਧ ਕਰ ਰਹੀਆਂ ਨੇ, ਪਰ 1995 ਦੇ ਵਿੱਚ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਤਾਂ ਉਸ ਸਮੇਂ ਵੀ ਮੋਹਾਲੀ ਦੇ ਵਿੱਚ ਕੁਝ ਜ਼ਮੀਨ ਅਕਵਾਇਰ ਕੀਤੀ ਗਈ ਸੀ, ਪਰ ਉਹਨਾਂ ਕਿਸਾਨਾਂ ਨੂੰ ਸੁਪਰੀਮ ਕੋਰਟ ਤੱਕ ਮੁਆਵਜ਼ਾ ਲੈਣ ਦੇ ਲਈ ਜਾਣਾ ਪਿਆ ਸੀ। ਇੱਕ ਪਾਸੇ ਅੱਜ ਅਕਾਲੀ ਦਲ ਦਾ ਗਮਾਡਾ ਦਫ਼ਤਰ ਦੇ ਬਾਹਰ ਧਰਨਾ ਚੱਲ ਰਿਹਾ ਤੇ ਦੂਜੇ ਪਾਸੇ ਉਹ ਕਿਸਾਨ ਵੀ ਸਾਡੇ ਨਾਲ ਨੇ ਜਿਨ੍ਹਾਂ ਨੇ ਉਹਨਾਂ ਦੇ ਰਾਜ ਦੇ ਵਿੱਚ ਦਰ-ਦਰ ਦੀਆਂ ਠੋਕਰਾਂ ਖਾਧੀਆਂ, ਆਪਣੀ ਜ਼ਮੀਨ ਵੇਚਣ ਤੋਂ ਬਾਅਦ ਵੀ ਸਹੀ ਮੁਆਵਜ਼ਾ ਉਹਨਾਂ ਨੂੰ ਨਹੀਂ ਮਿਲਿਆ। ਬਲਵਿੰਦਰ ਸਿੰਘ ਕੁੰਬੜਾ ਸਾਡੇ ਨਾਲ ਨੇ, ਇਹਨਾਂ ਦੀ ਵੀ ਜ਼ਮੀਨ ਉਸ ਸਮੇਂ 1995 ਦੇ ਵਿੱਚ ਅਕਵਾਇਰ ਕੀਤੀ ਗਈ ਸੀ। ਗੱਲਬਾਤ ਕਰਦੇ ਹਾਂ, 1995 ਦੇ ਵਿੱਚ ਕਿੰਨੀ ਏਕੜ ਤੁਹਾਡੀ ਜ਼ਮੀਨ ਸੀ ਜਦੋਂ ਮੋਹਾਲੀ ਦੇ ਵਿੱਚ ਅਕਵਾਇਰ ਕੀਤੀ ਸੀ, ਫਿਰ ਕਿਵੇਂ ਕਿਵੇਂ ਤੁਹਾਨੂੰ ਸੁਪਰੀਮ ਕੋਰਟ ਤੱਕ ਜਾਣਾ ਪਿਆ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਤੁਹਾਡਾ Rozana Spokesman ਚੈਨਲ ਦਾ ਤਹਿ ਦਿਲੋਂ ਧੰਨਵਾਦ ਕਰਦਾ। ਤੁਸੀਂ ਲੋਕਾਂ ਦੀ ਆਵਾਜ਼ ਜਿਹੜੀ ਸਰਕਾਰੀ ਦਰਬਾਰੇ ਪਹੁੰਚਾਉਂਦੇ ਤੇ ਘਰ ਰੱਬ ਵਰਗੇ ਸਰੋਤਿਆਂ ਤੱਕ ਘਰ ਘਰ ਆਵਾਜ਼ ਪਹੁੰਚਾਉਂਦੇ ਨੇ। ਗੱਲ ਕਰ ਲਈਏ ਜ਼ਮੀਨ ਦੀ, ਅੱਜ ਬਹੁਤ ਹੀ ਭਖਵਾਂ ਮੁੱਦਾ, ਸਾਰੀਆਂ ਹੀ ਪਾਰਟੀਆਂ ਲੈਂਡ ਪੂਲਿੰਗ ਸਕੀਮ ਗਲਤ ਹੋਈ ਹੈ ਜੀ, ਫਲਾਣਾ ਹੋਈ ਹੈ। ਅਸੀਂ ਕਿਸੇ ਵੀ ਪਾਰਟੀ ਨੂੰ ਪ੍ਰਮੋਟ ਨਹੀਂ ਕਰਦੇ, ਕਿਸੇ ਦੇ ਖਿਲਾਫ ਨਹੀਂ, ਪਰ ਲੇਕਿਨ ਜਿਹੜਾ ਅੱਜ ਹੁੰਦਾ ਹੋਇਆ ਕਿਸਾਨਾਂ ਨਾਲ, ਪਹਿਲਾਂ ਵੀ ਪਿਛਲੇ ਲਗਭਗ ਮੇਰਾ 30 ਸਾਲ ਤੋਂ ਜਾਂ 35 ਸਾਲ ਤੋਂ ਤਜਰਬਾ, ਜਿਹਦਾ ਰਿਕਾਰਡ ਹੈ, ਅੰਕੜੇ ਹੈ, ਜਿਹਦੀ ਸਰਕਾਰ ਅਕਾਲੀਆਂ ਦੀ ਰਹੀ 15 ਸਾਲ, 15 ਸਾਲ ਤਕਰੀਬਨ ਕਾਂਗਰਸ ਦੀ ਸਰਕਾਰ ਦੇਖ ਰਹੇ ਸੀ। 30 ਸਾਲ ਤੋਂ ਦੋਨੇ ਸਰਕਾਰਾਂ ਨੇ ਜਿਵੇਂ ਕਿਸਾਨਾਂ ਨੂੰ ਲੁੱਟਿਆ ਤੁਹਾਡੇ ਸਾਹਮਣੇ। ਇਹ ਸਾਰੇ ਕੁੰਬੜਾ ਪਿੰਡ ਦੇ, ਲਗਭਗ ਕੁੰਬੜਾ ਪਿੰਡ ਦੇ ਸਾਡੇ 5 ਪਿੰਡਾਂ ਦੀ ਜ਼ਮੀਨ ਅਕਵਾਇਰ ਹੋਈ ਛੇਆਂ ਦੀ। ਜਿਵੇਂ ਗੱਲ ਕਰ ਲਈਏ ਸੁਹਾਣੇ ਪਿੰਡ ਦੀ, ਗੱਲ ਕਰ ਲਈਏ ਮੌਲੀ ਬੈਦਵਾਨ ਦੀ, ਗੱਲ ਕਰ ਲਈਏ ਚੀਲੇ ਦੀ, ਗੱਲ ਕਰ ਲਈਏ ਮਟੌਰ ਦੀ, ਤੇ ਸਾਰੇ ਪਿੰਡਾਂ ਦੀ ਸਾਡੀ ਜ਼ਮੀਨ ਅਕਵਾਇਰ ਹੋਈ ਸੀ ਲਗਭਗ, ਜਿਹਦੇ 10-12 ਸੈਕਟਰ ਬਣੇ ਨੇ। ਇੱਕ ਸੈਕਟਰ 'ਚ 200 ਕਿੱਲਾ ਜ਼ਮੀਨ ਦਾ, ਇਹ 2000 ਕਿੱਲਾ ਅਕਵਾਇਰ ਕਰਕੇ ਸਰਕਾਰ ਨੇ ਜਿਹੜੀ 95 ਤੋਂ ਅਕਵਾਇਰ ਹੁੰਦੀ ਹੈ, ਸਾਡਾ 1,75,000 ਰੁਪਇਆ ਪਰ ਏਕੜ ਰੇਟ ਸੁਣਾਇਆ। 33% ਉਜਾੜਾ ਜਾਂ ਵਿਆਜ ਦੇ ਪੈ ਕੇ ਤਕਰੀਬਨ 3.5 ਲੱਖ ਰੁਪਇਆ, 3 ਲੱਖ ਰੁਪਇਆ ਕਿੱਲੇ ਦਾ ਬਣਿਆ ਸੀ। ਜਿਹੜਾ ਹੁਣ ਸਰਕਾਰ, ਅੱਜ ਦੀ ਵੀ ਸਰਕਾਰ 100 ਕਰੋੜ ਨੂੰ ਕਿੱਲਾ ਜਿਹੜਾ ਸੈਕਟਰ 68 ਚ ਬੋਲੀ ਤੇ ਵਿਕਿਆ, ਆਕਸ਼ਨ ਤੇ ਜਿਹੜਾ ਪੁੱਡਾ ਨੇ ਵੇਚਿਆ। ਇੱਥੇ ਤੱਕ ਕਿ ਸਾਨੂੰ ਜਿਹੜਾ ਹੈਗਾ ਉਸ 3.5 ਲੱਖ ਰੁਪਏ ਪੇਮੈਂਟ ਨੂੰ ਲੈ ਕੇ ਸੈਸ਼ਨ ਕੋਰਟ ਰੋਪੜ ਜਾਣਾ ਪਿਆ ਵੀ ਸਾਨੂੰ ਪੈਸੇ ਘੱਟ ਮਿਲੇ। ਸੈਸ਼ਨ ਕੋਰਟ ਰੋਪੜ ਨੇ ਲੱਖ ਵਧਾਇਆ, ਕਿਸੇ ਦਾ ਡੇਢ ਵਧਾਤਾ ਪਰਿਵਾਰ ਦਾ। ਉਹ ਤੋਂ ਬਾਅਦ ਸਾਨੂੰ ਹਾਈ ਕੋਰਟ ਜਾਣਾ ਪਿਆ। ਹਾਈ ਕੋਰਟ ਤੋਂ ਫੈਸਲੇ ਨੂੰ ਲੈ ਕੇ ਹੁਣ ਸੁਪਰੀਮ ਕੋਰਟ ਘੁੰਮ ਰਹੇ ਹਾਂ।
ਹੁਣ ਸੁਪਰੀਮ ਕੋਰਟ ਚੱਲ ਰਿਹਾ ਕਿਸ
ਸੁਪਰੀਮ ਕੋਰਟ ਲਗਭਗ 300-400 ਕੇਸ ਪੈਂਡਿੰਗ ਪਿਆ ਹਲੇ ਇਸ ਸਬੰਧ 'ਚ।
ਇਸ ਸੰਬੰਧ ਵਿੱਚ।
ਜਿਹੜੇ ਲੋਕਾਂ ਦੇ ਪੈਸੇ ਨਹੀਂ ਮਿਲੇ, ਜਿਹੜੀ 76 2 ਚ 80 ਚ ਆਈ ਹੈ ਜਾਂ ਸਨ 95 ਚ ਦੂਜੇ ਇੱਧਰ ਆਈ ਹੈ ਸੈਕਟਰਾਂ 'ਚ, ਸੈਕਟਰ 67 68 ਚ, ਜਿਹੜੇ ਔਸਟੀ ਪਲਾਟ ਮਿਲਣੇ ਸੀ ਲੋਕਾਂ ਨੂੰ, ਸਾਨੂੰ ਇੱਕ ਇੱਕ ਜ਼ਿਮੀਂਦਾਰਾਂ ਨੂੰ, ਕਿਸਾਨਾਂ ਨੂੰ ਔਸਟੀ ਪਲਾਟ ਮਿਲੇ ਸੀ। ਜਿਵੇਂ 4 ਕਨਾਲ ਅੱਧੇ ਕਿੱਲੇ ਤੋਂ ਲੈ ਕੇ 4 ਮਰਲੇ ਦਾ ਪਲਾਟ ਸੀ, ਜਿਹਦਾ ਕਿੱਲਾ ਆ ਉਹਨੂੰ 6 ਮਰਲੇ ਦਾ ਪਲਾਟ ਸੀ। ਇਸ ਤਰ੍ਹਾਂ ਜਦ ਕਲਕਲੇ ਨੂੰ ਪਲਾਟ ਮਿਲਦਾ ਸੀ। ਔਸਟੀ ਐਪਲੀਕੇਸ਼ਨਾਂ ਇੱਥੇ ਤੱਕ ਰਿਫਿਊਜ਼ ਕਰਦੀਆਂ, ਪੁੱਡਾ ਗਮਾਡਾ ਨੇ ਕੈਂਸਲ ਕਰ ਦੇਣੀਆਂ। ਮੈਨੂੰ ਖੁਦ ਪਿੰਡ ਕੁੰਬੜੇ ਦੇ ਐਸਸੀ ਪਰਿਵਾਰ ਸੀ 40, ਜਿਨ੍ਹਾਂ ਦੇ 5-5 ਮਰਲੇ ਦੇ ਅਕਵਾਇਰ ਹੋ ਗਏ ਸੀ ਵਾੜੇ, ਉਹਨਾਂ ਨੂੰ ਪਲਾਟ ਨਹੀਂ ਦਿੰਦੇ ਸੀ। ਅਸੀਂ ਸਰਕਾਰਾਂ ਕੋਲ ਗਏ, ਅਕਾਲੀਆਂ ਦੀ ਸਰਕਾਰ ਸੀ, ਚੇਅਰਮੈਨ ਖੁਦ ਬਾਦਲ ਸੀ ਉਸ ਟਾਈਮ। ਅਸੀਂ ਇਹਨਾਂ ਕੋਲ ਗਏ, ਇਹਨਾਂ ਨੇ ਸਾਡੀ ਕੋਈ ਸੁਣੀ ਨਹੀਂ, ਫਾਨ ਯੋਗ ਸਾਨੂੰ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਿਆ। ਹਾਈ ਕੋਰਟ ਤੋਂ ਜਿਹੜੇ ਪਲਾਟ ਫੇਰ ਵੀ 12,000 ਰੁਪਏ ਪ੍ਰਤੀ ਗਜ, 100 ਗਜ ਦਾ 100 ਗਜ ਮਿਲਿਆ। ਉਹ ਵੀ ਉਹਨਾਂ ਨੇ ਲਾ ਅਫਸਰ ਨੇ ਹੇਠ ਉੱਪਰ ਕਰਕੇ ਪੈਸੇ ਕਰਪਸ਼ਨ ਲੈ ਕੇ ਤਾਂ ਕਿਤੇ ਜਾ ਕੇ ਕੰਮਕਾਰ ਹੋਇਆ। ਜਿਸ ਵੀ ਜ਼ਿਮੀਂਦਾਰ ਨੇ, ਕਿਸਾਨ ਨੇ ਪੁੱਡਾ ਗਮਾਡਾ ਤੋਂ ਆਪਣੀ ਪੇਮੈਂਟ ਚੱਕੀ ਹੈ, ਪੈਸੇ ਚੱਕੇ ਹੈ, ਉਹ ਕਮਿਸ਼ਨ ਦੇ ਕੇ, ਕੋਈ 10% ਦੇ ਕੇ ਚੱਕਿਆ, ਕਿਸੇ ਨੇ 15% ਕਮਿਸ਼ਨ ਦੇ ਕੇ ਚੱਕੇ ਹੈ।
ਤੁਹਾਡੀ ਕਿੰਨੀ ਏਕੜ ਜ਼ਮੀਨ ਸੀ ਜਦੋਂ 1995 ਦੇ ਵਿੱਚ ਅਕਵਾਇਰ ਹੋਈ ਹੈ ਜ਼ਮੀਨ ਉਹ?
ਆਪਣੀ ਜਿਹੜੀ ਹੈ ਲਗਭਗ 7.5, ਮੇਰੇ ਕੋਲ 4.5 ਕਿੱਲੇ ਸਾਡੇ ਕਾਮਨ ਸੀ। ਸਾਡੇ ਚਾਚੇ ਨੇ, ਫਾਦਰ ਨੇ, ਜਾਂ ਪੰਜ ਛੇ ਭਰਾ ਤੇ ਬਜ਼ੁਰਗ ਸਾਡੇ ਦਾਦੇ ਦੇ ਨਾਂ ਜ਼ਮੀਨ ਸੀ।
2.5 ਕਿੱਲੇ ਲਗਭਗ ਪਹਿਲਾਂ ਜਿਹੜੀ 76 ਟੂ 80 ਚ ਆਈ ਹੈ ਸਨ 2002 ਤੋਂ, ਜਿਹੜੀ 92 95 ਚ ਆਈ ਹੈ, 2-2.5 ਕਿੱਲੇ ਪਹਿਲਾਂ ਆਏ ਹੈ, ਲਗਭਗ 4.5 ਜਾਂ 5 ਕਿੱਲਿਆਂ ਦੇ ਨੇੜੇ ਸੀ। ਉਹ ਵੀ ਸਾਡੀ ਕਾਮਨ ਸੀ, 4-5 ਸਾਡੇ ਚਾਚੇ ਸੀ, ਭਰਾ ਸੀ, ਉਹਨਾਂ ਨੂੰ ਸਾਰਿਆਂ ਨੂੰ ਜਿਹੜੀ ਵੰਡਵਾ ਮਾਮਲਾ ਆਇਆ। ਲੋਕਾਂ ਨੂੰ ਜਦੋਂ ਪੈਸੇ ਵੰਡਦੇ, ਆਪਣੇ ਆਪਣੇ ਲੋਕ ਲਾ ਕੇ ਕੋਈ ਦੁਕਾਨਾਂ ਬਣਾ ਲਈਆਂ, ਕਿਸੇ ਨੇ ਮਕਾਨ ਬਣਾ ਲਏ, ਲੋਕਾਂ ਦੀ ਜ਼ਮੀਨ ਪ੍ਰਾਪਰਟੀ ਖਤਮ ਹੋਈ ਹੈ। ਉਹੀ ਜ਼ਮੀਨ ਅੱਜ ਜਿਹੜੀ ਹੈ ਉਹ ਅਰਬਾਂ ਰੁਪਏ ਨੂੰ ਬੋਲੀ ਤੇ ਆਕਸ਼ਨ ਤੇ ਵੇਚ ਰਹੀ ਪੁੱਡਾ।
ਤੁਹਾਡੀ ਕਿੰਨੀ ਜ਼ਮੀਨ ਸੀ? ਤੁਸੀਂ ਕਿੰਨੇ ਏਕੜ ਜ਼ਮੀਨ ਵੇਚੀ ਸੀ?
ਜੀ ਕਦੀ ਮੇਰੇ 2-3 ਕਿੱਲੇ ਤੇ ਜੀ, 3 ਕੁ ਕਿੱਲੇ ਤੇ ਜੀ।
ਕਿੰਨੇ ਕਿੱਲੇ ਸੀ?
ਹਾਂਜੀ।
ਹੁਣ ਤੁਹਾਡਾ ਵੀ ਕੇਸ ਚੱਲਦਾ ਸੁਪਰੀਮ ਕੋਰਟ ਤੱਕ?
ਹਾਂ, ਚੱਲ ਰਿਹਾ ਜੀ।
ਨਹੀਂ ਪੈਸਾ ਮਿਲਿਆ ਹਲੇ ਤੱਕ ਪ੍ਰੋਪਰ?
ਹਜੇ ਪੈਂਡਿੰਗ ਪਏ ਆ ਜੀ ਕੇਸ। ਹਾਂਜੀ ਹਾਂ।
1995 ਤੋਂ ਲੈ ਕੇ?
ਹਾਂ, ਉਹ ਜਿਹੜੀ ਬਾਅਦ ਵਿੱਚ ਆਈ ਹੈ ਜੀ 2006 ਵਿੱਚ, ਉਹ ਪੈਂਡਿੰਗ ਪਏ ਆ ਜੀ।
ਕਿਹੜੇ ਪਿੰਡ ਜ਼ਮੀਨ ਸੀ ਤੁਹਾਡੀ?
ਕੁੰਬੜਾ ਜੀ।
ਕੁੰਬੜਾ।
ਹਾਂਜੀ।
ਹੁਣ ਹੈ ਤੁਹਾਡੇ ਕੋਲ ਕੋਈ ਜ਼ਮੀਨ ਕਿ ਨਹੀਂ ਹੈ?
ਕੋਈ ਜ਼ਮੀਨ ਨਹੀਂ, ਸਭ ਅਕਵਾਇਰ ਹੋ ਗਈ ਜੀ।
ਕੌਡੀਆਂ ਦੇ ਭਾਅ ਵੇਚਤੀ ਉਦੋਂ?
ਹਾਂਜੀ ਹਾਂ।
ਹੁਣ ਪਛਤਾਵਾ ਹੁੰਦਾ?
ਪਛਤਾਵਾ ਤਾਂ ਚਲੋ ਅੱਗੇ ਲੈ ਲਿਆ ਜੀ ਜ਼ਮੀਨਾਂ ਜਾ ਕੇ ਥੋੜ੍ਹੀ ਥੋੜ੍ਹੀਆਂ।
ਲਈਆਂ ਸੀ?
ਹਾਂਜੀ। ਚਲੋ ਜਦ ਰੇਟ ਵੀ ਅੱਗੇ ਠੀਕ ਤੇ ਜੀ 2 2.5 3 ਨੂੰ ਮਿਲ ਜਾਏ ਦੀ, ਹੁਣ ਰੇਟ ਬਹੁਤੇ ਚੜ ਗਏ ਜੀ, ਹੁਣ ਤਾਂ ਕੁਝ ਬਣਦਾ ਹੀ ਨਹੀਂ ਜੀ ਹੈਗਾ।
ਤੁਹਾਡੀ ਵੀ, ਤੁਸੀਂ ਵੀ ਜ਼ਮੀਨ ਵੇਚੀ ਸੀ 1995 ਚ?
ਅਸੀਂ ਵੀ, ਸਾਡੀ ਵੀ।
ਕਿੰਨੀ ਜ਼ਮੀਨ ਸੀ?
4-5 ਕਿੱਲੇ ਆ।
4-5 ਕਿੱਲੇ। ਤੁਹਾਡਾ ਵੀ ਕੇਸ ਚੱਲਦਾ ਰਿਹਾ ਫਿਰ ਸੁਪਰੀਮ ਕੋਰਟ ਤੱਕ ਨਹੀਂ?
ਚੱਲਦਾ ਪੈਣੇ।
ਹੁਣ ਵੀ ਚੱਲਦਾ ਤੁਹਾਡਾ ਵੀ?
ਪੈਂਡਿੰਗ ਚੱਲਦਾ ਹੈ।
ਪੈਂਡਿੰਗ ਚੱਲਦਾ। ਨਹੀਂ ਸਹੀ ਮੁਆਵਜ਼ਾ ਮਿਲਿਆ ਉਦੋਂ ਤੱਕ?
ਮੁਆਵਜ਼ਾ ਸਹੀ ਨਹੀਂ ਮਿਲਿਆ।
ਫਿਰ ਜ਼ਮੀਨ ਲੈ ਲਈ ਸੀ ਉਸ ਤੋਂ ਬਾਅਦ ਕਿ ਨਹੀਂ ਲਈ?
ਮੈਂ ਕੁਛ ਨਹੀਂ ਲਈ, ਸਭ ਆਈਆਂ ਹੋ ਗਈ ਬਣੇ ਕੋ।
ਕੁਛ ਵੀ ਨਹੀਂ, ਬੇਜ਼ਮੀਨੇ ਹੋ ਗਏ।
ਬੇਜ਼ਮੀਨੇ, ਬੇਘਰ ਹੋਏ।
ਕਿੰਨੇ ਹੁਣ ਕਿਹੜੇ ਏਰੀਆ 'ਚ ਜ਼ਮੀਨ ਸੀ? ਕੁੰਬੜਾ ਦੀ ਤੁਹਾਡੇ ਵੀ?
ਹਾਂ, ਕੁੰਬੜਾ ਹੈ, ਕੁੰਬੜਾ ਜ਼ਮੀਨ।
ਜਿਹੜੀ ਉਹ ਜ਼ਮੀਨ ਵਿਕੀ ਆ, ਉਹ ਜ਼ਮੀਨ ਕੀ ਬਣਿਆ ਪਿਆ ਉੱਥੇ ਅੱਜ ਕੱਲ?
ਅੱਜ ਕੱਲ ਜਿਹੜੇ ਹੈਗੇ ਕੋਠੀਆਂ ਬਣ ਗਈਆਂ, ਸ਼ੋਰੂਮ ਬਣ ਗਏ। ਸ਼ੋਰੂਮ ਦੀ ਸਾਈਡ ਅੱਜ ਲਗਭਗ ਜੇ 76 ਟੂ 80 ਦੀ ਗੱਲ ਕਰ ਲਈਏ, ਜਿਹੜੀ ਬੈਲਟ ਕਮਰਸ਼ੀਅਲ ਬਣਾਈ ਹੈ, 11 ਕਰੋੜ ਰੁਪਏ ਦਾ ਸ਼ੋਰੂਮ ਵਿਕ ਰਿਹਾ। 11 ਕਰੋੜ ਰੁਪਏ ਦੀ ਸ਼ੋਰੂਮ ਦੀ ਸਾਈਡ ਵਿਕ ਰਹੀ, ਜਿਹੜੇ ਡਬਲ ਡਬਲ ਕਰੇ ਇਹਨਾਂ ਨੇ। ਇਸੇ ਤਰ੍ਹਾਂ ਜੇ ਪਲਾਟ ਦੀ ਗੱਲ ਕਰ ਲਈਏ, 1.25 ਕਰੋੜ ਰੁਪਏ ਦੇ 5 ਮਰਲੇ ਜਗ੍ਹਾ ਮਿਲਦੀ ਹੈ। 5 ਮਰਲੇ ਦਾ ਪਲਾਟ 68 ਚ ਲਈਏ, 67 ਚ ਲਈਏ, 1.25 ਕਰੋੜ ਰੁਪਏ ਦਾ 5 ਮਰਲੇ ਦਾ ਪਲਾਟ ਆਉਂਦਾ, 1.5 ਕਰੋੜ ਰੁਪਏ ਦੀ ਕੋਠੀ ਹੋ ਗਈ। ਐਸੇ ਤਰ੍ਹਾਂ ਜੇ ਗੱਲ ਕਰ ਲਈਏ ਐਰੋ ਸਿਟੀ ਵਾਲੀ ਸਾਈਡ, ਕਿਸੇ ਵੀ ਸਾਈਡ ਦੀ ਗੱਲ ਕਰਦੇ, ਅੱਜ ਕਰੋੜ ਤੋਂ ਥੱਲੇ 100 ਗਜ ਦਾ ਪਲਾਟ ਨਹੀਂ ਹੈ, ਜਿਹੜਾ ਸਾਨੂੰ ਸਰਵ 2-2 2.5-2.5 ਲੱਖ ਰੁਪਏ ਨੂੰ ਕਿੱਲਾ ਲਿਆ ਵਾ। ਜੇ ਜਿਹੜੇ ਕਿਸਾਨ ਹੈ, ਕਿਸਾਨ ਅੱਜ ਵੀ ਲੁੱਟੇ ਜਾ ਰਹੇ, ਕਿਸਾਨ ਪਹਿਲਾਂ ਵੀ ਲੁੱਟੇ ਜਾ ਰਹੇ ਸੀ। ਜਿਹੜੀਆਂ ਇਹ ਸਰਕਾਰਾਂ ਇਹਨਾਂ ਨੂੰ ਦਲਾਸੇ ਦਿੰਦੀਆਂ ਫਿਰ ਰਹੀਆਂ, ਇਹ ਸਿਰਫ ਆਪਣੀ ਗਈ ਵੀ ਜ਼ਮੀਨ ਤਰਾਸਦੇ ਫਿਰ ਰਹੇ ਹੈ। ਸਿਰਫ ਤਾਂ ਸਿਰਫ ਵੋਟਾਂ ਕਰਕੇ ਸਾਡੇ ਕਿਸਾਨ ਭਾਈਆਂ ਨੂੰ, ਮਜ਼ਦੂਰਾਂ ਨੂੰ ਭਰਮਾ ਰਹੇ ਹੈ। ਨਾ ਹੀ ਕੋਈ ਮਜ਼ਦੂਰਾਂ ਦੀ ਕਿਤੇ ਸਾਰ ਪੁੱਛ ਰਿਹਾ ਕੋਈ, ਨਾ ਹੀ ਕਿਸਾਨਾਂ ਦੀ ਪੁੱਛ ਰਿਹਾ।
ਆ 500 400 ਮੀਟਰ ਤੁਹਾਡੀ ਦੂਰ ਅਕਾਲੀ ਦਲ ਦਾ ਅੱਜ ਧਰਨਾ ਲਾ ਰਿਹਾ, ਉਹ ਕਹਿ ਰਿਹਾ ਕਿ ਇਹ ਲੁੱਟ ਕੇ ਲੈ ਜਾਣਗੇ Punjab ਦੀਆਂ ਜ਼ਮੀਨਾਂ, ਇਹਨਾਂ ਤੋਂ ਬਚੋ। ਕਿਸ ਤਰੀਕੇ ਨਾਲ ਦੇਖਦੇ ਹੋ? 1995 ਤੋਂ ਲੈ ਕੇ ਅੱਜ ਤੱਕ ਰੋਲ ਰਹੇ ਹੋ, ਕਿੰਨੇ ਸਾਲ ਹੋ ਗਏ?
ਪਹਿਲਾਂ ਉਹਨਾਂ ਦੀ ਆਹ ਲੁੱਟ ਹੈਗੀ ਸਾਡੇ ਕੋਲੇ, ਆਹ ਜਿਹੜੀ ਕਿਸਾਨਾਂ ਦੀ ਲੁੱਟ ਹੋਈ ਵੀ ਆ, ਜਿਹਦੀਆਂ ਸੁਪਰੀਮ ਕੋਰਟ ਦੇ ਹੁਕਮਾਂ ਮੁਤਾਬਕ ਵੀ ਨਹੀਂ ਚੱਲਿਆ। ਆਹ 10-10 ਸਾਲ ਪਹਿਲਾਂ ਅਸੀਂ ਖਬਰਾਂ ਲਾਈ ਵੀ ਆ।
ਇਹਨਾਂ ਦੇ ਖਿਲਾਫ। 10-10 ਸਾਲ ਪਹਿਲਾਂ ਸਾਡੀਆਂ, ਇਹ ਨਹੀਂ ਵੀ ਅੱਜ ਲੱਗੀਆਂ ਸੀ, 10-10 ਸਾਲ ਪਹਿਲਾਂ ਸਾਡੀਆਂ ਇਹ ਜਿਹੜੀਆਂ ਖਬਰਾਂ ਚੱਲ ਰਹੀਆਂ, ਇਹੀ ਸਰਕਾਰ ਜਦੋਂ ਖੁਦ ਬਾਦਲ ਜਦੋਂ ਖੁਦ ਚੇਅਰਮੈਨ ਸੀ, ਅਸੀਂ ਜਿਹੜਾ ਹੈਗਾ ਚੇਅਰਮੈਨ ਦੇ ਤੌਰ ਤੇ ਤਾਂ ਇਹਨੂੰ ਜਾ ਕੇ ਹਾਈ ਕੋਰਟ ਤੋਂ ਆਰਡਰ ਕਰਾ ਕੇ ਤਾਂ ਉਹ ਗਰੀਬਾਂ ਨੂੰ 5-5 ਮਰਲੇ ਦੇ ਪਲਾਟ ਦਵਾਏ।
ਇਹ ਜਿਹੜੀ ਲਿਸਟ ਆ ਤੁਹਾਡੇ ਲਵੇ, ਕਿੰਨੇ ਕਿਸਾਨਾਂ ਦੀ ਲਿਸਟ ਆ, ਕਿੰਨੇ ਕੁ ਕਿਸਾਨ ਨੇ ਇਸ ਦੇ ਵਿੱਚ, ਕਿੰਨੀ ਕੁ ਜ਼ਮੀਨ ਸੀ ਇਹਨਾਂ ਦੀ, ਕਿੰਨੇ ਕੇਸ ਚੱਲਦੇ ਨੇ?
ਇਹ ਲਗਭਗ 500 ਕਿਸਾਨ ਦਾ ਨਾਂ ਹੈ ਇਹਦੇ 'ਚ, ਜਿਹੜਾ ਸਾਡੇ 4-500 ਕਿਸਾਨ ਹੈਗਾ। 4-500 ਦਾ ਕਿੰਨਾ ਏਰੀਆ ਆ, ਕਿੰਨਾ ਰਕਬਾ ਆ। ਸ਼ਹਿਰੀ ਜਿਹੜੀ ਹੈਗੀ, ਜਿਹੜੀ ਪੁੱਡਾ ਦੇ ਨਾਂ ਫਰਦ ਚੜੀ ਹੈ, ਉਹ ਸਾਰੀ ਫਰਦ ਸਾਡੇ ਕੋਲੇ ਪਈ ਹੈ ਵੀ ਪੁੱਡਾ ਨੇ ਕਿੰਨੀ ਜ਼ਮੀਨ ਅਕਵਾਇਰ ਕਰ ਲਈ, ਕਿਆ ਕੁਝ ਹੋਇਆ। ਅੱਛਾ, ਜਿਹੜਾ ਜ਼ਮੀਨ ਅਕਵਾਇਰ ਹੋਈ ਸੀ, ਜਿਵੇਂ ਰਾਧਾ ਸਵਾਮੀ ਸਤਸੰਗ ਘਰ ਨੂੰ ਹੈ, ਉਹਨਾਂ ਨੇ ਜ਼ਮੀਨ ਮੌਲੀ ਖਰੀਦੀ ਸੀ 5.5 ਨੂੰ। ਜਦੋਂ ਸਰਕਾਰ 3.5 ਨੂੰ ਲੈਂਦੀ ਸੀ, ਉਹਨਾਂ ਨੇ 5.5 ਨੂੰ ਮੌਲੀ ਜਿਹੜੀ ਖਰੀਦ ਲਈ ਸੀ। ਲੋਕਾਂ ਤੋਂ ਦਾਨ ਲਿਖਾਈ, ਕਿਵੇਂ ਲਿਖਾਈ, ਕੀ ਕਰਿਆ, ਉਹਨਾਂ ਨੂੰ ਇੱਕ ਸੈਕਟਰ ਪੂਰਾ ਕੱਟ ਕੇ ਜਿਹੜਾ ਹੈਗਾ ਸੈਕਟਰ 76 ਚ ਦੇਤਾ। ਜਿਹੜੀ ਡੀਸੀ ਕੰਪਲੈਕਸ ਹੈ ਉਹਦੇ ਨਾਲ ਕਰਕੇ ਸੈਕਟਰ ਦੇਤਾ। ਉਹ ਸਾਰੀ ਮਤਲਬ ਇਕੱਠੀ ਹੋ ਗਈ, ਅਰਬਾਂ ਰੁਪਏ ਦੀ ਜ਼ਮੀਨ ਹੋ ਗਈ, ਪਰ ਲੋਕ ਜਦ ਵੀ ਲੁੱਟੇ ਗਏ, ਅੱਜ ਵੀ ਲੁੱਟੇ ਜਾ ਰਹੇ ਨੇ।
ਇਹ ਜਦੋਂ ਸਰਕਾਰ ਉਸ ਸਮੇਂ ਤਤਕਾਲੀ ਅਖਬਾਰ ਜਿਹੜੀ ਸਰਕਾਰ ਸੀ ਅਕਾਲੀ ਦਲ ਸੀ, ਉਸ ਸਮੇਂ ਦੇ ਮੁੱਖ ਮੰਤਰੀ ਨੂੰ ਨਹੀਂ ਮਿਲੇ ਫਿਰ ਤੁਹਾਡੇ ਪਰਿਵਾਰ, ਜਾਂ ਫਿਰ ਉਸ ਤੋਂ ਬਾਅਦ ਕਾਂਗਰਸ ਦਾ ਰਾਜ ਰਿਹਾ, ਕਾਂਗਰਸ ਦੇ ਮੁੱਖ ਮੰਤਰੀਆਂ ਨੂੰ ਨਹੀਂ ਮਿਲੇ?
ਮੈਂ ਕਿਹਾ ਸਾਰੇ ਮੁੱਖ ਮੰਤਰੀਆਂ ਨੂੰ ਮਿਲੇ। ਇੱਥੇ ਸਾਡੇ ਲੋਕਲ ਜੇ ਐਮਐਲਏ ਦੀ ਗੱਲ ਕਰ ਲਈਏ, ਵਜ਼ੀਰ ਦੀ ਕਹਿ ਲਈਏ, ਇਹੀ ਕਿਸਾਨ ਆਪਣੇ ਮੁਆਵਜ਼ੇ ਨੂੰ ਲੈ ਕੇ ਬਲਬੀਰ ਸਿੰਘ ਸਿੱਧੂ ਦੇ ਘਰੇ ਵੀ ਗਏ ਹੋਣੇ। ਸਾਡੇ ਜਿਹੜੇ ਫੰਕਸ਼ਨ ਹੁੰਦੇ ਸੀ, ਰੈਲੀਆਂ ਹੁੰਦੀਆਂ ਸੀ, ਜਿਹੜੇ ਲੋਕਲ ਬੈਠੇ ਉਹਨਾਂ ਨੂੰ ਪਤਾ ਹੁੰਦਾ ਸੀ ਵੀ ਕਿਹੜੇ ਪਿੰਡ 'ਚ ਕੀ ਗੱਲ ਹੈਗੀ। ਪਰ ਸਾਡੇ ਲੋਕ ਜਿਹੜੇ ਹੈਗੇ ਪਿੰਡਾਂ ਵਾਲੇ, ਕੁਝ ਚਮਚੇ ਨੇ, ਟੌਟ ਨੇ, ਜਿਨ੍ਹਾਂ ਦੇ ਹਾਰ ਪਾ ਕੇ, ਸਿਰਫ ਹਾਰ ਪਾ ਕੇ ਫੋਟੋ ਖਿਚਾਉਂਦੇ ਨੇ, ਆਪਣੇ ਉਸ ਦੀ ਕੋਈ ਗੱਲ ਨਹੀਂ ਕਰਦਾ, ਨਾ ਕਿਸੇ ਗਰੀਬ ਦੀ ਕਰਦਾ, ਨਾ ਕਿਸਾਨ ਦੀ ਕਰਦਾ। ਹਾਰ ਪਾ ਕੇ ਸਿਰਫ ਫੋਟੋ ਨਾ ਖਿਚਾਓ। ਅੱਜ ਕੱਲ ਜਿਹੜੇ ਲੁੱਟੇ ਜਾ ਰਹੇ, ਚਾਹੇ ਉਹ ਕਿਸਾਨ ਲੁੱਟਿਆ ਜਾ ਰਿਹਾ ਜਾਂ ਮਜ਼ਦੂਰ ਲੁੱਟਿਆ ਜਾ ਰਿਹਾ, ਆਪਣੀ ਜਿਹੜੀ ਗੱਲ ਕਰੋ ਤਾਂ ਕਿ ਲੋਕਾਂ ਦੀ ਕੋਈ ਗੱਲ ਕਰੇ ਜਾਂਦਾ।
ਤੁਹਾਡੀ ਵੀ ਜ਼ਮੀਨ ਸੀ ਕੁਛ ਉਸ ਸਮੇਂ?
ਹਾਂ ਜੀ, ਹੈ ਸੀ।
ਕਿੰਨੀ ਜ਼ਮੀਨ ਸੀ ਤੁਹਾਡੀ?
ਸਾਡੇ ਕੋਲ 5 ਕਿੱਲੇ ਤੇ ਜੀ।
5 ਕਿੱਲੇ। ਫਿਰ ਸਾਰੀ ਤੁਸੀਂ ਤੁਹਾਡੀ ਅਕਵਾਇਰ ਹੋ ਗਈ, ਵੇਚ
ਹਾਂ ਜੀ, ਸਾਰੇ ਐਕਵਾਇਰ ਹੋ ਲਈ, ਰੂੰਗਿਆਂ ਦੇ ਹਿਸਾਬ ਤੇ ਹੋਈ ਹੈ ਜੀ। ਕਿਆ ਦੱਸੀਏ ਤੁਹਾਨੂੰ, ਸੰਨ 76 ਤੇ ਜ਼ਮੀਨ ਆ ਰਹੀ ਹੈ ਜਿੱਥੇ ਆਪਾਂ ਇਹ ਖੜੇ ਹੈ। 8000 ਰੇਟ ਹੈ ਇਹਦਾ, ਠੀਕ ਹੈ ਜੀ, ਗਾਹਾਂ 20,000 ਰੇਟ ਹੈ ਜੀ। ਸਾਨੂੰ ਕਿਆ ਦਿੱਤਾ? ਅਸੀਂ ਤਾਂ ਗਰੀਬੀ ਕੱਟ ਕੇ ਢਿੱਡ ਨੂੰ ਗੱਠਾਂ ਦੇ ਕੇ ਤਾਂ ਗਾਹਾਂ ਮਾੜੇ ਮੋਟੇ ਬੈਠੇ ਹੈ। ਕਿਆ ਕਰੂੰਗਾ ਇਹ ਗੌਰਮੈਂਟਾਂ ਦਾ।
ਮੁਆਵਜ਼ਾ ਮਿਲ ਗਿਆ ਸੀ ਸਹੀ?
ਮਾਮਲੇ ਸੁਪਰੀਮ ਕੋਰਟ ਗਏ ਆ ਜੇ, ਹੁਣ 10 ਦਿਨ ਹੋਏ ਆ। ਹਾਂ, ਕਿਹੜੇ ਮਾਮਲੇ ਮਿਲਦੇ?
1995 96 ਦੇ ਵਿੱਚ ਲਟਕਦੇ ਆ ਰਹੇ ਨੇ।
ਮੈਂ ਕਿਹਾ 76 ਤੇ ਲਟਕਦੇ ਆ ਰਹੇ ਆ ਜੀ, ਤੁਸੀਂ 95 96 ਨੂੰ ਕਹਿ ਰਹੇ ਹੈ ਜੀ।
ਅੱਛਾ, ਕਈਆਂ ਦਾ ਤਾਂ ਇਹ ਹੋਇਆ ਵੀ ਇੰਨਾ ਮੁਆਵਜ਼ਾ ਨਹੀਂ ਮਿਲਿਆ ਜਿੰਨਾ ਵਕੀਲਾਂ ਕੋਲ ਚਲੇ ਗਿਆ ਹੋਣਾ। ਜੇ ਸੈਸ਼ਨ ਕੋਰਟ ਕਰਨਾ ਪਿਆ, ਹਾਈ ਕੋਰਟ ਕਰਨਾ ਪਿਆ, ਸੁਪਰੀਮ ਕੋਰਟ ਕਰਨਾ ਪਿਆ, ਕਈਆਂ ਨੂੰ ਇੰਨਾ ਮੁਆਵਜ਼ਾ ਨਹੀਂ ਮਿਲਿਆ ਜਿੰਨਾ ਵਕੀਲਾਂ ਦੇ ਘਰੇ ਚਲੇ ਗਿਆ। ਕਈ ਰੱਬ ਨੂੰ ਕੇਸ ਲੜਦੇ ਲੜਦੇ, ਜਿਹੜੇ ਸਾਡੇ ਬਜ਼ੁਰਗ ਸੀ, ਕੇਸ ਲੜਦੇ ਲੜਦੇ ਸਾਨੂੰ ਕੋਰਟਾਂ 'ਚੋਂ ਉਹਦੇ ਲੀਗਲ ਹੇਅਰ ਦੇ ਵੀ ਲੀਗਲ ਹੇਅਰ ਬਣਾ ਕੇ ਲਿਆਓ ਜੀ ਤਾਂ ਪੈਸੇ ਚੱਕਣਗੇ। ਤੀਜੀ ਤੀਜੀ ਚੌਥੀ ਚੌਥੀ ਪੀੜ੍ਹੀ ਆ ਗਈ 30 ਸਾਲ 'ਚ, ਮੁੜ ਕੇ ਸਾਨੂੰ ਚੌਥੀ ਪੀੜ੍ਹੀ ਨੂੰ ਜਾ ਕੇ ਲੀਗਲ ਹੇਅਰ ਬਣਾ ਕੇ ਤਾਂ ਪੇਸ਼ ਕਰਨੇ ਪੈਂਦੇ। ਜਿਹੜੀ ਕੋਰਟਾਂ 'ਚ ਮਿਲ ਰਿਹਾ, ਜੇ ਕਿਸੇ ਕਿਸਾਨ ਨੂੰ ਜਦੋਂ ਹਾਈ ਕੋਰਟ ਤੋਂ ਆਰਡਰ ਹੋ ਜਾਂਦਾ ਵੀ ਬਲਵਿੰਦਰ ਸਿੰਘ ਐਂਡ ਅਦਰ ਜੀ ਇਹਨਾਂ ਕੇ 40 ਲੱਖ ਰੁਪਈਆ ਹੈਗਾ। ਜੇ 80 ਦੀ ਗਾਰੰਟੀ ਦਿਓਗੇ, ਜੇ 80 ਦੀ ਕਿਸੇ ਦੀ ਪਲੱਜ ਕਰਾਉਂਗੇ ਜ਼ਮੀਨ, ਤਾਂ ਉਹ 40 ਲੱਖ ਰੁਪਈਆ ਦਿੰਦਾ ਹੈ। ਜਦ ਕਿ ਕਿਸਾਨਾਂ ਨੂੰ ਵੀ ਬਹੁਤ ਵੱਡੀ ਮਾਰ ਹੈਗੀ। ਜਦ ਕੋਰਟ ਦੇ ਹੁਕਮਾਂ ਨੂੰ ਪੈਸੇ ਚੱਕਣ ਵਾਸਤੇ ਅਸੀਂ ਡਬਲ ਡਬਲ ਪੈਸੇ ਦੀ ਗਾਰੰਟੀ ਦਿੰਦੇ ਹਾਂ। ਅੱਛਾ, ਹੁਣ ਗੱਲ ਹੋ ਗਈ, ਜਿਹੜਾ ਇੱਕ ਵਾਰੀ ਬੰਦਾ ਗਾਰੰਟੀ ਦੇ ਗਿਆ, ਉਹ ਦੂਜੀ ਵਾਰੀ ਸਾਰੀ ਉਮਰ 'ਚ ਗਾਰੰਟੀ ਨਹੀਂ ਦੇ ਸਕਦਾ। ਇੱਕ ਆਪਣੇ ਪੈਸੇ ਚੱਕਣ ਵਾਸਤੇ ਵੀ ਜਦੋਂ ਕੋਰਟ ਦੇ ਵੀ ਆਰਡਰ ਹੈ, ਸਾਡੀ ਜ਼ਮੀਨ ਵੀ ਗਈ, ਅਸੀਂ ਬੇਘਰ ਵੀ ਹੋ ਗਏ, ਸਾਨੂੰ ਫਿਰ ਵੀ ਗਾਰੰਟੀਆਂ ਦੇ ਦੇ ਕੇ ਪੈਸੇ ਚੱਕਣੇ ਪੈਂਦੇ ਕੋਰਟਾਂ 'ਚ। ਇਹ ਹਾਲਤ ਸਾਡੀ ਹੋਈ ਪਈ ਹੈ।
ਤੁਹਾਡੀ ਵੀ ਕੁੰਬੜਾ ਦੇ ਏਰੀਏ 'ਚ ਜ਼ਮੀਨ ਸੀ?
ਕੁੰਬੜੇ ਤੇ ਜੀ।
ਕੁੰਬੜਾ। ਜੇ ਅੱਜ ਜ਼ਮੀਨ ਹੁੰਦੀ, ਮੈਨੂੰ ਲੱਗਦਾ ਕਰੋੜਪਤੀ ਹੋਣਾ ਸੀ ਤੁਸੀਂ ਤਾਂ।
ਫੇਰ ਤਾਂ ਖਬਰ ਪੈਰ ਵੀ ਨਾ ਲੱਗਦੇ ਧਰਤੀ ਤੇ ਜੀ। ਹਾਂ, ਤੁਹਾਨੂੰ ਦੱਸੀਏ ਕਿ ਤੁਹਾਨੂੰ ਦੱਸ ਨਹੀਂ ਅਸਲੀ।
ਭਾਵੁਕ ਹੋ ਰਹੇ ਹੋ ਮੈਨੂੰ ਲੱਗਦਾ, ਉਹ ਸਮਾਂ ਯਾਦ ਕਰ।
ਮੈਂ ਕਿਹਾ ਦੁਖੀ ਹੋ ਰਹੇ ਹੈ, ਅਜੇ 10 ਦਿਨ ਹੋਏ ਆ ਸੁਪਰੀਮ ਕੋਰਟ ਕੇਸ ਪਾ ਕੇ, ਕਿਆ ਕਰੂੰਗੇ, ਪੈਸੇ ਨਹੀਂ ਮਿਲ ਰਹੇ।
ਕਿੰਨੇ ਕੁ ਪੈਸੇ ਨੇ ਜਿਹੜੇ ਹੁਣ ਤੱਕ ਵਕੀਲਾਂ ਨੂੰ ਦੇ ਚੁੱਕੇ ਹੋ ਇਨਸਾਫ ਲੈਣ ਦੇ?
ਕੋਈ ਉਹਦਾ ਹਿਸਾਬ ਕਿਤਾਬ ਨਹੀਂ ਹੈ ਜੀ ਵੀ ਕਿੰਨੇ ਕੁ ਵਕੀਲਾਂ ਨੂੰ ਦੇ ਚੁੱਕੇ, ਕਿੰਨੇ ਕੁ ਗਰੰਟੀ ਪਰ ਦੇਣੇ ਆ। ਰੁਪਈਆ 5000 ਹੋਣਾਗਾ, 7000 ਵਕੀਲ ਮੰਗਦਾ, ਕਿਆ ਕਰੂੰਗੇ, ਉੱਥੇ ਚੱਕਣੇ ਪੈਂਦੇ ਆ।
ਪਿਛਲੀਆਂ ਸਰਕਾਰਾਂ ਨੇ ਫਿਰ ਸੁਣਵਾਈ ਨਹੀਂ ਕਰੀ, ਅਕਾਲੀ ਦਲ ਦੀ ਵੀ ਰਾਜ, ਕਾਂਗਰਸ ਦੀ ਵੀ।
ਸਰਕਾਰ ਚਾਹੇ ਤੁਸੀਂ ਆ ਜਾਓ ਚਾਹੇ ਹੋਰ ਆ ਜਾਓ, ਕੋਈ ਸਰਕਾਰ ਸੁਣਾਈ ਨਹੀਂ ਕਰਦੀ ਹੈ ਜੀ। ਅਸੀਂ ਤਾਂ ਇਸ ਦੀ ਗੱਲ ਕਹਿੰਦੇ ਆ ਜੀ, ਬਸ ਦੁਖੀ ਹੋਣਾ ਪੈ ਰਿਹਾ, ਬਸ ਕਿਆ ਕਰੂੰ। ਬਾਕੀ ਉਹ ਸਾਹਿਬ ਬਹਾਦਰ ਖੜੇ ਆ ਜਿਹੜੇ ਹੁਣ ਸੁਪਰੀਮ ਕੋਰਟ ਤੇ ਆਏ ਆ ਪਰਸੋਂ ਅੱਜ, ਉਹ ਖੜੇ ਆ ਨੀਲੀ ਪੱਗ ਵਾਲੇ ਇਹ ਗਏ।
ਤੁਸੀਂ ਜਾ ਕੇ ਸੁਪਰੀਮ ਕੋਰਟ ਜਾ ਕੇ ਹੁਣ ਕਦੋਂ ਆ ਸੁਣਵਾਈ ਸੁਪਰੀਮ ਕੋਰਟ ਦੇ ਵਿੱਚ?
ਹਾਂਜੀ ਹਾਂ, ਹੈਂ
ਕਦੋਂ ਸੁਣਵਾਈ ਆ ਹੁਣ?
ਹੁਣ ਤਾਂ ਅਗਲੇ ਮਹੀਨੇ ਜੀ 19 ਤਰੀਕ।
19 ਤਰੀਕ ਪੈ ਗਈ।
ਹਾਂਜੀ ਹਾਂਜੀ,
ਜ਼ਿਆਦਾਤਰ ਜਿਹੜੇ ਵਕੀਲ ਸੀ ਸਾਡਾ, ਇਹ ਸਾਰੇ ਏਰੀਏ ਦਾ ਇਲਾਕੇ ਦੇ ਕੇਸ ਲੜ ਰਿਹਾ, ਜ਼ਿਆਦਾਤਰ ਸ਼ੇਰ ਸਿੰਘ ਰਠੌੜ ਵਕੀਲ ਜੀ ਹੈ, ਉਹ ਸਾਡੇ ਸਾਰੇ ਕੇਸ ਲੜੇ ਹੈ। ਜੀਵਨ ਕੌਸ਼ਲ ਸੀ ਜਾਂ ਦੂਜਾ ਫੂਲਚੰਦ ਧੀਮਾਨ ਹੈ। ਇਹ ਲਗਭਗ 4 ਕੁ ਵਕੀਲ ਨੇ ਜਿਹੜੇ ਸਾਡੇ ਪ੍ਰਾਪਰਟੀ ਦੇ ਕੇਸ ਲੜ ਰਹੇ ਨੇ। ਇਹਨਾਂ ਕੋਲ ਵੀ ਜਾ ਕੇ ਜੇ ਅੰਕੜਾ ਕਰੇ ਤਾਂ ਇਹਨਾਂ ਕੋਲ ਵੀ ਲਿਫਾਫੇ ਸਾਡੇ ਭਰੇ ਪਏ ਆ।
ਕੁਝ ਇਹ ਵੀ ਹੋਣਗੇ ਇਸ ਤਰ੍ਹਾਂ ਦੇ ਵੀ ਕਿਸਾਨ ਨੇ ਜਿਹੜੇ ਥੱਕ ਹਾਰ ਕੇ ਘਰੇ ਬਹਿ ਕੇ ਵੀ ਕੁਝ ਬਣਨਾ ਤਾਂ ਹੈ ਨਹੀਂ, ਕਿਉਂ ਪੈਸੇ ਖਰਚਾ।
ਜਿਵੇਂ ਪੈਸੇ ਘੱਟ ਹੁੰਦੇ ਆ, ਜਿਹੜੇ ਸਾਡਾ ਕੀ ਹੋਇਆ ਸੀ ਐਗਜ਼ਾਮਪਲ ਦੇ ਤੌਰ ਤੇ, ਜਿਵੇਂ 5 ਮਰਲੇ ਦਾ ਪਲਾਟ ਆ ਗਿਆ ਕਿਸੇ ਗਰੀਬ ਦਾ, ਉਹਦਾ 9000 ਰੁਪਈਆ ਖਜ਼ਾਨਾ ਜਮ੍ਹਾਂ ਕਰਾਤਾ। 9000 ਨੂੰ ਚੱਕਣ ਵਾਸਤੇ 4 ਹਿੱਸੇਦਾਰ ਹੈ ਜੀ। ਦੱਸੋ 12-1200 ਰੁਪਈਆ ਕਿਵੇਂ ਚੱਕਣ ਜਾਊਗਾ? ਜੇ ਲੰਬੜਦਾਰ ਨੂੰ ਲੈ ਜਾਊਗਾ, ਗਰੰਟਡ ਨੂੰ ਲੈ ਜਾਊਗਾ, ਤਾਂ ਵੀ ਉਹਦਾ ਜਾਂ ਤਾਂ ਮਿੰਦ ਤਰਲਾ ਕਰੋਗੇ ਜਾਂ ਕੁਛ ਲੈਣਾ ਦੇਣਾ ਪਊਗਾ। ਇੱਕ 9000 ਨੂੰ 5 ਬੰਦੇ ਜਾਂ 4 ਬੰਦੇ ਚੱਕਣ ਜਾਊਂਗੇ, ਅੱਗੇ ਦੇਖਦੇ ਆ। ਇਸ ਕਰਕੇ ਜਿਹੜੇ ਲੋਕਾਂ ਨੇ ਵੀ ਮੁਆਵਜ਼ਾ ਤਾਂ ਘੱਟ ਹੈ, ਵੰਡਣ ਵਾਲੇ ਜ਼ਿਆਦਾਗੇ, ਇੰਨਾ ਖਰਚਾ ਨਹੀਂ ਹੋਣਾ ਜਿੰਨਾ ਬਾਬੂਆਂ ਨੂੰ ਦੇਣੇ ਪੈਣੇ। ਲੋਕਾਂ ਨੇ ਪੈਸੇ ਆਪਣਾ ਮੁਆਵਜ਼ਾ ਵੀ ਨਹੀਂ ਬਹੁਤ ਸਾਰੇ ਚੱਕਣ ਗਏ ਲੋਕਾਂ।
ਬਹੁਤ ਪੈਸਾ ਪਿਆ ਜੀ।
ਤੇ ਹੁਣ ਸਰਕਾਰ ਉਸ ਤੋਂ ਬਾਅਦ ਸੱਤਾ ਪਰਿਵਰਤਨ ਹੋਈ, ਪਹਿਲਾਂ ਅਕਾਲੀ ਦਲ ਦਾ ਰਾਜ ਸੀ, ਫਿਰ ਕਾਂਗਰਸ ਦਾ ਰਾਜ ਸੀ, ਹੁਣ ਆਮ ਆਦਮੀ ਪਾਰਟੀ ਦਾ ਰਾਜ ਸੀ। ਫਿਰ ਇਸ ਸਰਕਾਰ ਤੱਕ ਪਹੁੰਚ ਨਹੀਂ ਕੀਤੀ ਕਿ ਸਾਡਾ ਮਸਲਾ ਹੱਲ ਕਰਾਓ, ਇੰਨੇ ਸਮੇਂ ਸਮੇਂ ਤੋਂ ਲਟਕਦਾ ਆ ਰਿਹਾ, ਸਾਡੇ ਨਾਲ ਤਾਂ ਧੋਖਾ ਹੋ ਗਿਆ, ਤਾਂ ਲੁੱਟੇ ਗਏ।
ਮੈਂ ਕਿਹਾ ਅਸੀਂ ਜਿਹੜਾ ਤੁਹਾਡੇ ਰਾਹੀਂ ਇਹ ਗੱਲ ਕਰ ਰਹੇ ਹਾਂ, ਅਸੀਂ ਜੇ ਸਰਕਾਰ ਸੁਣਦੀ ਹੋਵੇ, ਤੁਹਾਡੇ ਰਾਹੀਂ ਉਹ ਸੁਣ ਲਿਆ ਸਾਡੀ ਸਰਕਾਰ, ਪਹਿਲਾਂ ਨਹੀਂ ਸੁਣੀ, ਜੇ ਸਾਡੇ ਰਾਹੀਂ ਸੁਣ ਲਿਆ। ਅਸੀਂ ਪਹਿਲਾਂ ਵੀ ਪ੍ਰੈਸ ਰਾਹੀਂ ਖਬਰਾਂ ਦਿੱਤੀਆਂ, ਪਰ ਲੇਕਿਨ ਜਦੋਂ ਕੋਈ ਰੌਲਾ, ਅੱਜ ਲੈਂਡ ਪੂਲਿੰਗ ਦਾ ਰੌਲਾ ਪੈ ਲਿਆ, ਅੱਜ ਕਿਸਾਨੀ ਦਾ ਰੌਲਾ ਪੈ ਰਿਹਾ, ਜੇ 2-4 ਦਿਨ ਨੂੰ ਕੋਈ ਹੋਰ ਇਹਨਾਂ ਨੇ ਮਸਲਾ ਨਵਾਂ ਖੜਾ ਕਰ ਲੈਣਾ, ਤੇ ਜਦੋਂ ਗੱਲ ਥੋੜੇ ਦਿਨ ਹੁੰਦੀ ਹੈ ਫਿਰ ਦਬ ਜਾਂਦੀ ਹੈ। ਇਹ ਪਾਰਟੀਆਂ ਸਿਆਸੀ ਲਾਹਾ ਲੈਣ ਵਾਸਤੇ ਇਹ ਲੋਕਾਂ ਨੂੰ ਗੁੰਮਰਾਹ ਕਰ ਰਹੀਆਂ ਨੇ। ਕਿਸਾਨ ਜਿਹੜਾ ਹੈ ਪੀੜਤ ਹੁੰਦਾ ਜਾ ਰਿਹਾ, ਮਜ਼ਦੂਰ ਪੀੜਤ ਹੁੰਦਾ ਜਾ ਰਿਹਾ।
ਹੁਣ ਟੋਟਲ ਕਿੰਨੇ ਕੇਸ ਨੇ ਕੁੱਲ ਜਿਹੜੇ ਸੁਪਰੀਮ ਕੋਰਟ ਦੇ ਵਿੱਚ ਇਹ ਮੁਆਵਜ਼ੇ ਲਈ ਲੱਗੇ ਨੇ, ਇਨਸਾਫ ਦੇ ਲਈ ਲੱਗੇ?
ਸਾਡੇ ਕੋਲ ਲਗਭਗ ਮਨਜੀਤ ਸਿੰਘ ਮੇਵਾ ਜੀ ਖੜੇ ਨੇ, ਮੈਂ ਕਹਿੰਦਾ ਇਹਦਾ ਕੋਈ ਦਿਨ ਖਾਲੀ ਨਹੀਂ ਜਿਹੜਾ ਸ਼ੇਰ ਸਿੰਘ ਰਠੌੜ ਕੋਲ ਨਾ ਜਾਵੇ। ਆਪਣੇ ਕੇਸ ਵੀ ਹੈ, ਲੋਕਾਂ ਦੇ ਪਬਲਿਕ ਦੇ ਕੇਸ ਵੀ ਹੈ। ਸਾਡੇ ਕੋਲੇ ਦੋ ਤਿੰਨ ਨੰਬਰਦਾਰ ਨੇ ਜਿਹੜੇ ਹਰ ਰੋਜ਼ ਵਿਚਾਰੇ ਲੋਕਾਂ ਨੂੰ ਜਾ ਕੇ ਉੱਥੇ ਗਰੰਟੀਆਂ ਪਾ ਪਾ ਕੇ ਲੋਕਾਂ ਦੇ ਪੈਸੇ ਚੁਕਾਉਂਦੇ ਵੀ ਤੁਹਾਡੀ ਆਹ ਪੇਮੈਂਟ ਆ ਗਈ, ਆਹ ਆ ਗਈ। ਵਕੀਲ ਸਾਹਿਬ ਦੱਸ ਦਿੰਦੇ ਵੀ ਤੁਹਾਡਾ ਆਹ ਸ਼ੇਅਰ ਹੈ ਜੀ, ਇੰਨੇ ਪੈਸੇ ਆਏ, ਇੰਨੀ ਅਮਾਉਂਟ ਹੈਗੀ, ਲਿਸਟਾਂ ਪੁੱਡੇ 'ਚ ਘੁਮਾ ਕੇ ਕਢਾ ਕੇ ਲੈ ਜਾਂਦੇ ਆ ਉਹ। ਇਹਨਾਂ ਦਾ ਇੱਕ ਰੋਜ਼ ਗੇੜਾ ਜਿਹੜਾ ਸ਼ੇਰ ਸਿੰਘ ਰਠੌੜ ਕੋਲ ਹੈ, ਸਾਰੇ ਵਕੀਲਾਂ ਕੋਲ ਅਸੀਂ ਘੁੰਮ ਘੁੰਮ ਕੇ ਯਾਰ ਥੱਕ ਗਏ। ਸਾਡੇ ਤਾਂ ਜਿਹੜੇ ਹੈਗੇ ਉਹਨਾਂ ਦੇ ਤਾਂ ਮੈਨੂੰ ਲੱਗਦੀ ਸਾਨੂੰ ਜਿਹੜੇ ਵਕੀਲਾਂ ਨੇ ਕੁੱਤੇ ਕੱਤੇ ਰੱਖੇ ਵੇ ਉਹ ਵੀ ਭੌਂਕ ਕੇ ਥੱਕ ਗਏ ਸਾਨੂੰ ਵੀ ਯਾਰ ਬਾਰ-ਬਾਰ ਹੀ ਆਈ ਜਾਂਦੇ ਆ ਲੋਕ ਇਹ।
ਕਈ ਤਾਂ ਰੱਬ ਨੂੰ ਪਿਆਰੇ ਹੋ ਗਏ ਜੀ,
ਹਾਂ,
ਕਈ ਤਾਂ ਕੋਰਟਾਂ ਦੇ ਚੱਕਰ ਕਰਦੇ।
ਇੱਕ ਚੀਜ਼ ਹੋਰ ਦੱਸੋ ਮੈਨੂੰ, ਜਦੋਂ ਤੁਸੀਂ ਕਿਹਾ ਵੀ ਜ਼ਮੀਨ ਇੱਕ ਵਾਰ ਅਕਵਾਇਰ ਕਰਤੀ, ਪਹਿਲਾਂ ਰੇਟ ਘੱਟ ਮਿਲਿਆ, ਜਦੋਂ ਤੁਸੀਂ ਕੋਰਟਾਂ ਦੇ ਵਿੱਚ ਜਾਂਦੇ ਗਏ ਉੱਪਰ ਉੱਪਰ ਤੱਕ, ਉੱਪਰਲੀ ਕੋਰਟ ਤੱਕ, ਫਿਰ ਰੇਟ ਆ ਜਿਹੜਾ ਉਹ ਕੋਰਟ ਨੇ ਹੁਕਮਾਂ ਦੇ ਮੁਤਾਬਕ ਵਾਧਾ ਚੱਲਿਆ ਗਿਆ।
ਵੱਧ ਤਾਂ ਇਸ ਤਰ੍ਹਾਂ ਹੈਗਾ, ਜਦੋਂ ਬੰਦਾ ਰੋਊ ਪਿੱਟੂਗਾ, ਜੱਜ ਨੇ ਕਿਹਾ ਜੀ ਕਿੰਨੇ ਪੈਸੇ, 3.5 ਲੱਖ ਮਿਲਿਆ ਜੀ। ਉੱਥੇ ਜਿਹੜਾ ਕੰਪੈਰੀਜ਼ਨ ਦੇਖਦੇ ਵੱਧ ਤੋਂ ਵੱਧ ਰਜਿਸਟਰੀ ਕਿਹੜੀ ਹੋਈ ਹੈ, ਇਹ ਲੋਕਾਂ ਨੇ ਵੱਡੀਆਂ ਰਜਿਸਟਰੀਆਂ ਪੇਸ਼ ਕਰੀਆਂ ਤੀਆਂ ਵੀ ਅੱਜ ਆਹ ਰੇਟ ਹੈ ਜੀ, ਆਹ ਫਲਾਣਾ। ਜੱਜ ਨੇ ਕਿਹਾ ਚਲੋ ਜੀ ਕੋਈ 4 ਲੱਖ ਨਹੀਂ, 5 ਨਹੀਂ, ਤੁਸੀਂ ਲੱਖ ਰੁਪਇਆ ਕਿੱਲੇ ਦਾ ਵਧਾ ਦਿਓ। ਫਰਜ਼ ਕਰੋ ਜਿਹਦਾ ਲੱਖ 1.5 ਲੱਖ ਰੋਪੜ ਵੱਧ ਗਿਆ, ਉਹਦਾ ਵਿਆਜ ਪਾ ਦਿੰਦੇ ਵੀ 5 ਸਾਲ ਹੋ ਗਏ ਅਕਵਾਇਰ ਹੋਈ ਨੂੰ, 1 ਲੱਖ ਰੁਪਏ ਦਾ 5 ਸਾਲ ਦਾ ਵਿਆਜ ਪਾ ਦਿਓ ਪਰ ਏਕੜ। ਜਦੋਂ ਪਾ ਦਿੰਦੇ ਉਹ ਵਿਆਜ ਪਾ ਕੇ ਅਮਾਉਂਟ ਵੱਧ ਜਾਂਦੀ ਸੀ, ਤਾਂ ਕਰਕੇ ਉਹੀ ਚੱਕ ਕੇ ਅਸੀਂ ਹਾਈ ਕੋਰਟ ਕੇਸ ਪਾਤਾ। ਹਾਈ ਕੋਰਟ ਨੇ ਕਿਹਾ ਜੀ ਤੁਹਾਨੂੰ ਲੱਖ ਹੀ ਕਰਿਆ, 1 ਲੱਖ ਰੁਪਏ ਹੋਰ ਵਧਾ ਦਿਓ। ਐ ਸਾਨੂੰ ਤਾਂ ਜਿਹੜੀਆਂ ਟੀਚਰਾਂ ਕਰਕੇ, ਸਾਨੂੰ ਟੀਚਰਾਂ ਕਰਕੇ ਕੋਰਟਾਂ ਨੇ ਅਦਾਲਤਾਂ ਨੇ ਪੈਸੇ ਦਏ ਆ ਹਾਲ ਤੱਕ ਲੋਕਾਂ ਦੇ ਜਿਹੜੇ ਹੈਗੇ। ਅੱਛਾ, ਜਦੋਂ ਪਹਿਲੇ ਮਿਲਦੇ ਉਹ ਪਿਛਲੇ ਖਾਈ ਜਾਂਦੇ, ਕੋਈ ਪੈਸਾ ਲੋਕਾਂ ਕੋਲ ਇਕੱਠਾ ਨਹੀਂ ਹੋਇਆ, ਕੋਈ ਕੁਛ ਨਹੀਂ ਹੋਇਆ। ਜਦੋਂ 4 ਲੱਖ ਮਿਲ ਗਿਆ 4 ਖਾ ਲਿਆ, 5 ਮਿਲ ਗਿਆ 5 ਖਾ ਲਿਆ।
ਜੇ ਅੱਜ ਜ਼ਮੀਨ ਹੁੰਦੀ ਮੈਨੂੰ ਲੱਗਦਾ ਕਰੋੜਪਤੀ ਹੋਣਾ ਸੀ ਤੁਸੀਂ ਮੋਹਾਲੀ ਦੇ।
100 ਕਰੋੜ ਦਾ ਕਿੱਲਾ ਜਿਵੇਂ ਇਹ ਵੇਚ ਰਹੇ ਆ, ਸ਼ਾਇਦ ਇਹ ਸਾਰੇ ਸਾਡੇ ਸਾਥੀ ਵੀ 100-100 ਕਰੋੜ ਦਾ ਕਿੱਲਾ ਵੇਚਦੇ। ਜਿਹੜੇ ਲੋਕ ਸੀ ਉਹ ਅਮੀਰ ਹੁੰਦੇ, ਇਹਨਾਂ ਦੇ ਪਿੱਛੇ ਸਾਨੂੰ ਗਰੰਟੀਆਂ ਵਾਲੇ ਤੇ ਘੁੰਮਣ ਦੀ ਲੋੜ ਨਹੀਂ ਸੀ ਵੀ ਗਰੰਟੀਆਂ ਕੀ ਕੀ ਮਿਲਦੀਆਂ ਜੇ ਸਾਡੇ ਘਰਾਂ 100-100 ਕਰੋੜ ਰੁਪਈਆ ਹੁੰਦਾ।
ਮੇਰੇ ਪਿੰਡ ਨਗਲਾ ਦੀ ਸੰਨ 79-80 ਦੇ ਵਿੱਚ ਭੌਂ ਪ੍ਰਾਪਤੀ ਉਦਯੋਗ ਵਿਭਾਗ ਨੇ ਅਕਵਾਇਰ ਕੀਤੀ ਸੀ ਜ਼ਮੀਨ ਸੁਖਨਾ ਪੇਪਰ ਮਿਲ ਲਾਉਣ ਵਾਸਤੇ। ਉਹਦੇ ਵਿੱਚ ਸੇਲ ਡੀਡ ਦੇ ਵਿੱਚ ਸ਼ਰਤਾਂ ਲਾਈਆਂ ਗਈਆਂ ਸੀ ਵੀ ਸਰਕਾਰ ਨੇ ਜਿਸ ਮੰਤਵ ਲਈ ਇਹ ਜ਼ਮੀਨ ਦਿੱਤੀ ਗਈ ਹੈ ਉਸੇ ਮੰਤਵ ਲਈ ਵਰਤੇਗਾ, ਅੱਗੇ ਆੜ ਰਹਿਣ ਗਿਰਵੀ ਗਹਿਣੇ ਤੋਹਫੇ ਸੇਲ ਆਦਿ ਨਹੀਂ ਕਰੇਗੀ ਕੰਪਨੀ। 20 ਸਾਲਾਂ ਬਾਅਦ ਉਸ ਕੰਪਨੀ ਨੇ 300 ਵਿੱਘੇ ਜ਼ਮੀਨ ਸਿਰਫ 2.5 ਕਰੋੜ ਦੇ ਵਿੱਚ ਅੱਗੇ ਸਦਾਸ਼ਿਵ ਜਗਨ ਇੰਡਸਟਰੀ, ਸਦਾਸ਼ਿਵ ਕਾਸਟਿੰਗ ਇਹਨਾਂ ਕੰਪਨੀਆਂ ਨੂੰ ਵੇਚਤੀ। ਉਹਨਾਂ ਕੰਪਨੀਆਂ ਨੇ ਅੱਗੇ ਸਿਪਰਾ ਸਟੇਟ ਕੰਪਨੀ ਨੂੰ 1 ਅਰਬ 10 ਕਰੋੜ ਦੀ ਵੇਚਤੀ। ਉਸ ਤੋਂ ਬਾਅਦ ਅੱਗੇ ਇੱਕ ਸੁਸ਼ਮਾ ਕੰਪਨੀ ਦੀ ਬਿਲਡਿੰਗ ਦੇ ਜੁਆਇੰਟ ਐਡਵੈਂਚਰ ਕਰਕੇ ਸਿਪਰਾ ਨਾਲ ਉੱਥੇ ਹਾਊਸਿੰਗ ਪ੍ਰੋਜੈਕਟ ਉਸਾਰਤਾ 4 ਮੰਜ਼ਲੀ। ਜਿਵੇਂ ਹੁਣ ਸਾਡੇ PR7 200 ਫੁੱਟ ਚੌੜੀ ਸੜਕ ਦੇ ਲਈ ਅਕਵਾਇਰ ਨੋਟੀਫਿਕੇਸ਼ਨ ਕੀਤਾ ਸੀ ਨੈਸ਼ਨਲ ਏਅਰਪੋਰਟ ਦੇ ਨੇੜੇ। ਉਸ ਟਾਈਮ ਫਿਰ ਅਸੀਂ ਇਤਰਾਜ਼ ਲਾਏ ਸੀ ਕਲੈਕਟਰ ਲੈਂਡ ਐਕੁਜੀਸ਼ਨ ਪੁੱਡਾ ਦੇ ਦਫ਼ਤਰ ਦੇ ਵਿੱਚ, ਜੋ ਬਲਵੀਰ ਸਿੰਘ ਢੋਲ PCS ਸੀ।
ਵੀ ਸਰ, ਜਿਹੜੀ ਇਹ ਗਵਰਨਮੈਂਟ ਅਕਵਾਇਰ ਕਰ ਰਹੀ ਜ਼ਮੀਨ PR 7 200 ਫੁੱਟ ਚੌੜੀ ਸੜਕ ਵਾਸਤੇ, ਉਹਦਾ ਸਾਨੂੰ ਕੋਈ ਆਬਜੈਕਸ਼ਨ ਨਹੀਂ, ਕਿਉਂਕਿ ਏਰੀਆ ਡਿਵੈਲਪ ਹੋਏਗਾ। ਲੇਕਿਨ ਸਾਈਡਾਂ ਜਿਹੜੀ 10-10 ਕਿੱਲੇ ਜ਼ਿਮੀਂਦਾਰਾਂ ਤੋਂ 1.5 ਕਰੋੜ ਰੁਪਇਆ ਪਾਵਰ ਆਫ ਅਟਾਰਨੀ ਲੈ ਕੇ ਜ਼ਿਮੀਂਦਾਰਾਂ ਨੂੰ ਬਾਹਰ ਕੱਢਤਾ, ਤੇ ਅੱਗੇ ਅੱਜ ਐਰੋ ਸਿਟੀ 'ਚ ਪ੍ਰਾਈਵੇਟ ਕੰਪਨੀਆਂ ਨੇ ਉਹ 7-7 ਕਰੋੜ ਰੁਪਏ ਦਾ ਕਿੱਲਾ ਖਰੀਦ ਕੇ ਰਜਿਸਟਰੀ ਕਰਾ ਕੇ ਗਮਾਂਡਾਂ ਤੋਂ 20 ਕਰੋੜ ਰੁਪਇਆ ਜਿਹੜਾ ਡਿਵੈਲਪਮੈਂਟ ਚਾਰਜ ਸ਼ੋਅ ਕਰਕੇ 27.5 ਕਰੋੜ ਦਾ ਏਕੜ ਬਣ ਗਿਆ। ਤੇ ਅੱਜ ਐਰੋ ਸਿਟੀ ਦੇ ਵਿੱਚ 100 ਗਜ਼ ਦਾ ਪਲਾਟ ਹੈ, ਉਹ ਜਿਹੜਾ 1.5 ਕਰੋੜ ਰੁਪਏ ਦਾ ਹੈ, ਤੇ ਜ਼ਿਮੀਂਦਾਰ ਨੂੰ ਏਕੜ ਦਾ 1.5 ਕਰੋੜ ਮਿਲਿਆ। ਫਿਰ ਜ਼ਿਮੀਂਦਾਰ ਵੱਲੋਂ ਰਜਿਸਟਰੀ ਕਿਸੇ ਨੇ ਨਾ ਹੋਈ, ਉਹ ਸਟਾਂਪ ਡਿਊਟੀ ਹੋਈ ਚੋਰੀ। ਤਾਂ ਮੈਨੂੰ ਫਿਰ ਜਦੋਂ ਮੇਰੀ ਸ਼ਿਕਾਇਤ ਤੇ ਯਾਰ ਮੇਰੇ RTI ਮੰਗੀ ਹੋਈ, ਸੂਚਨਾ ਨਹੀਂ ਦਿੱਤੀ ਗਈ, ਤਾਂ ਫਿਰ ਮੈਨੂੰ 2011 ਚ 29 ਦਿਨ ਸਫੈਦੇ ਦੇ ਪੇੜ ਤੇ ਬੈਠ ਕੇ ਧਰਨਾ ਦੇਣਾ ਪਿਆ, ਤੇ ਜਿਹਦੇ ਵਿੱਚ ਭੁੱਡਾ ਸਿੰਘਪੁਰਾ ਨਗਲੇ ਦਾ 542 ਏਕੜ ਜਿਹੜਾ ਗਵਰਨਮੈਂਟ ਨੇ ਅਕਵਾਇਰ ਕਰਨਾ ਸੀ, ਉਹ ਨੋਟੀਫਿਕੇਸ਼ਨ ਸਰਕਾਰ ਨੂੰ ਰੱਦ ਕਰਨਾ ਪਿਆ, ਕਿਉਂਕਿ ਉਹ ਫਰਜ਼ੀ ਨੋਟੀਫਿਕੇਸ਼ਨ ਸੀ। ਅੱਜ ਭੁੱਡਾ ਸਿੰਘਪੁਰਾ ਨਗਲੇ ਦੀ ਜਿਹੜੀ ਹੈ 20 ਕਰੋੜ ਤੋਂ ਲੈ ਕੇ 50 ਕਰੋੜ ਤੱਕ ਏਕੜ ਜ਼ਿਮੀਂਦਾਰ ਦਾ ਮਿਲ ਰਿਹਾ। ਇਹ ਮੈਂ 29 ਦਿਨ ਸਫੈਦੇ ਤੇ ਬੈਠ ਕੇ ਜਿਹੜੀ ਸੇਵਾ ਨਿਭਾਈ ਹੈ। ਹੁਣ ਜਿਹੜੀ ਲੈਂਡ ਪੂਲਿੰਗ ਦੀ ਸਰਕਾਰ ਜਿਹੜੀ ਪਾਲਿਸੀ ਬਣਾਈ ਹੈ, ਉਹ ਆਪਣੇ ਵੱਲੋਂ ਬਣਾਈ ਗਈ ਹੈ ਤੇ ਕਿਸੇ ਜ਼ਿਮੀਂਦਾਰ ਕਿਸਾਨ ਤੋਂ ਕੋਈ ਸਹਿਮਤੀ ਨਹੀਂ ਲਈ ਗਈ, ਜੋ ਕਿ ਹੁਣ ਇਹ ਜਿਹੜੀਆਂ ਕਾਂਗਰਸ, ਅਕਾਲੀ, ਬੀਜੇਪੀ ਦੀਆਂ ਸਰਕਾਰਾਂ ਰਹੀਆਂ, ਉਹਨਾਂ ਦੇ ਸਮੇਂ ਵੀ ਕਿਸਾਨਾਂ ਦੀ ਜ਼ਮੀਨਾਂ ਨੂੰ ਹੜੱਪਿਆ ਜਾ ਰਿਹਾ ਸੀ। ਹੁਣ ਮੌਜੂਦਾ ਸਰਕਾਰ ਦੇ ਵਿੱਚ ਵੀ ਉਹੀ ਲੈਂਡ ਪੂਲਿੰਗ ਬਣਾ ਕੇ ਉਹਨਾਂ ਨੂੰ ਲੁੱਟਿਆ ਜਾ ਰਿਹਾ।
ਬਿਲਕੁਲ, ਚਲੋ ਤਾਂ ਇਸ ਸਮੇਂ ਜਿਹੜੇ ਕਿਸਾਨ ਸੀ ਸਾਡੇ ਨਾਲ, ਮੋਹਾਲੀ ਦੇ ਕਿਸਾਨ ਸੀ, ਤਾਂ ਉਹਨਾਂ ਦਾ ਤਰਕ ਆ ਕਿ 1976 ਤੋਂ ਲੈ ਕੇ ਹੁਣ ਤੱਕ ਅਸੀਂ ਰੁਲਦੇ ਆ ਰਹੇ ਹਾਂ, ਸਾਡੀਆਂ ਜ਼ਮੀਨਾਂ ਅਕਵਾਇਰ ਹੋ ਗਈਆਂ, ਸਾਨੂੰ ਮੁਆਵਜ਼ਾ ਨਹੀਂ ਮਿਲਿਆ। ਕਿਹਨਾਂ ਦੀ ਜ਼ਮੀਨ 1995 ਦੇ ਵਿੱਚ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਉਸ ਸਮੇਂ ਅਕਵਾਇਰ ਹੋਈ, ਤਾਂ ਮੁਆਵਜ਼ਾ ਲੈਣ ਦੇ ਲਈ ਅੱਜ ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ। ਪਹਿਲਾਂ ਸੈਸ਼ਨ ਕੋਰਟ, ਫਿਰ ਹਾਈ ਕੋਰਟ, ਹੁਣ ਸੁਪਰੀਮ ਕੋਰਟ ਦਾ ਰੁਖ ਅਖਤਿਆਰ ਕਰਨਾ ਪਿਆ। ਤਾਂ ਇਹਨਾਂ ਨੇ ਦਾਅਵਾ ਕੀਤਾ ਕਿ ਉਸ ਸਮੇਂ ਤੋਂ ਲੈ ਕੇ ਹੁਣ ਤੱਕ ਸਾਡਾ ਨੁਕਸਾਨ ਬਹੁਤ ਹੋਇਆ, ਵਕੀਲਾਂ ਨੂੰ ਫੀਸ ਦੇਣੀ ਪੈਗੀ, ਮਹਿੰਗੀਆਂ ਫੀਸਾਂ ਦੇ ਕੇ ਵਕੀਲ ਕਰਨੇ ਪਏ, ਤਾਂ ਸੁਪਰੀਮ ਕੋਰਟ ਤੱਕ ਬਹੁਤ ਸਾਡਾ ਖਰਚਾ ਆ ਗਿਆ ਤੇ ਉਲਟਾ ਸਾਡਾ ਨੁਕਸਾਨ ਹੋਇਆ। ਤਾਂ 3 ਲੱਖ ਏਕੜ ਦੇ ਹਿਸਾਬ ਨਾਲ ਉਸ ਸਮੇਂ ਜ਼ਮੀਨ ਵੇਚੀ ਸੀ, ਅੱਜ ਕਰੋੜਾਂ ਰੁਪਏ ਦੀ ਕੀਮਤ ਜਿਹੜੀ ਮੋਹਾਲੀ ਦੇ ਵਿੱਚ ਜ਼ਮੀਨ ਦੀ ਹੋ ਗਈ ਹੈ। ਜੇ ਅੱਜ ਜ਼ਮੀਨ ਉਹ ਹੁੰਦੀ ਤਾਂ ਕਰੋੜਾਂ ਦੇ ਅਸੀਂ ਮਾਲਕ ਹੋਣਾ ਸੀ। ਤਾਂ ਮਨ ਭਾਵੁਕ ਵੀ ਆ, ਜਿਹੜੇ ਉਦਾਸ ਵੀ ਕਿਤੇ ਨਾ ਕਿਤੇ ਕਿਸਾਨ ਨਜ਼ਰ ਆ ਰਹੇ ਨੇ। ਤਾਂ ਉਸ ਸਮੇਂ ਦਾ ਵੀ ਇਹਨਾਂ ਨੇ ਜ਼ਿਕਰ ਕੀਤਾ ਕਿ ਜਿਹੜੇ ਅੱਜ ਧਰਨੇ ਲਾ ਰਹੇ ਨੇ, ਚਾਹੇ ਕਾਂਗਰਸ ਹੋਵੇ ਜਾਂ ਫਿਰ ਅਕਾਲੀ ਦਲ ਦਾ ਧਰਨਾ ਥੋੜ੍ਹੀ ਜਿਹੀ ਦੂਰ ਚੱਲ ਰਿਹਾ, ਤਾਂ ਉਹਨਾਂ ਦੇ ਸਮੇਂ ਵੀ ਕਿਸਾਨ ਰੁਲਦੇ ਰਹੇ ਨੇ, ਨੀਤੀ ਉਹੀ ਰਹੀ ਆ। ਤਾਂ ਉਹਨਾਂ ਦੇ ਸਮੇਂ ਵੀ ਸੁਣਵਾਈ ਹੈ ਜਿਹੜੀ ਕਿਸਾਨਾਂ ਦੀ ਨਹੀਂ ਹੋਈ, ਉਸ ਸਮੇਂ ਵੀ ਦਰ ਦਰ ਦੀਆਂ ਠੋਕਰਾਂ ਖਾਣੀਆਂ ਪਈਆਂ ਨੇ। ਸਾਥੀ ਸ਼ਮਸ਼ੇਰ ਸਿੰਘ ਦੇ ਨਾਲ ਕੁਲਦੀਪ ਸਿੰਘ ਪੋੜੇ, rozana spokesman tv, Mohali.